ਕਿਉਂ ਚੱਲਦਾ ਨਾ, ਅਸਲੀ ਇੰਜਨ ਵਾਂਗੂ ਚੱਲਦਾ ਇਹ। ਸਵਾਗਤ ਹੈ ਦੋਸਤੋ ਨਵੀਂ video 'ਚ। ਆਪਾਂ ਤੁਹਾਨੂੰ ਦਰਸ਼ਨ ਸਿੰਘ ਪਨੇਸਰ ਨੇ ਇੱਕ ਚੀਜ਼ ਬਣਾਈ ਆ, ਪੀਟਰ ਇੰਜਨ ਬਣਾਇਆ, ਵੱਡੇ ਮਤਲਬ ਇੰਜਨ ਦਾ ਮਾਡਲ ਬਣਾਇਆ, ਉਹ ਦਿਖਾਉਂਦੇ ਆ ਤੁਹਾਨੂੰ। ਆ ਜਾਓ, ਇਹ ਵੱਖਰੀ ਚੀਜ਼ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਬਾਈ ਹੈਗੇ ਆ ਦਰਸ਼ਨ ਸਿੰਘ ਪਨੇਸਰ ਜੀ, ਇਹਨਾਂ ਨੇ ਆਹ ਮਾਡਲ ਬਣਾਇਆ। ਦੇਖੋ, ਇਹ ਜਮਾ ਅਸਲੀ ਆ ਜੀ। ਆਹ ਇੰਜਨ ਆ, ਆਹ ਇਹਦਾ ਪਟਾ ਲਾਇਆ ਹੈਗਾ, ਆਹ ਪੱਖਾ ਹੈਗਾ।
ਆਹ ਪੱਖਾ।
ਇੱਧਰ ਦੀ ਪਾਣੀ ਵੀ ਆਉਂਦਾ?
ਹਾਂ ਜੀ, ਪਾਣੀ ਵੀ।
ਪਾਣੀ ਵੀ ਚੱਲਦਾ?
ਹਾਂ ਜੀ, ਚੱਲੂਗਾ ਪਾਣੀ ਹਲੇ ਥੋੜ੍ਹਾ ਜਿਹਾ।
ਠੀਕ ਆ, ਆਹ ਪੱਖਾ ਲੱਗਿਆ।
ਹਾਂ, ਹਾਂ।
ਤੇ ਆਹ ਇੰਜਣ ਆ।
ਹਾਂ ਜੀ।
ਠੀਕ ਆ, ਠੀਕ ਆ। ਇੱਧਰ ਸਲੈਂਸਰ ਲੱਗਿਆ, ਇੱਧਰ ਇਹਦੀ ਪੁਲੀ ਆ।
ਹਾਂ ਜੀ।
ਆਹ ਦਿਖਾ ਦਿਓ ਐਸ ਸਾਈਡ ਤੋਂ ਵੀ, ਮਤਲਬ ਜਮਾ ਅਸਲੀ ਆ।
ਹਾਂ ਜੀ, ਅਸਲੀ।
ਉੱਥੇ ਸਾਹਮਣੇ ਕਰ ਦਿਓ, ਬੰਦ ਕਰ ਦਿਓ, ਕੋਈ ਗੱਲ ਨਹੀਂ, ਬੰਦ ਕਰ ਦਿਓ। ਇਹ ਬਾਈ ਮਾਡਲ ਤਿਆਰ ਕਦੋਂ ਕਰਿਆ ਸੀ?
ਇਹਨੂੰ ਜੀ, ਇਹ ਤਾਂ ਹੁਣ ਹੁਣੇ ਕਰਿਆ ਜੀ, ਮਹੀਨਾ ਕੁ ਹੋਇਆ ਜੀ।
ਤੇ ਕਿਵੇਂ ਦਿਮਾਗ 'ਚ ਕਿਵੇਂ ਸੋਚਿਆ?
ਪਹਿਲਾਂ ਵੀ ਤਿੰਨ ਚਾਰ ਪੀਸ ਮੈਂ ਇਹ ਵੇਚਣ ਵਾਸਤੇ, ਸੇਲ ਕਰਨ ਵਾਸਤੇ ਵੀ ਮਤਲਬ ਬਣਾਏ ਆ ਜੀ।
ਬਣਾਏ ਸੀ।
ਹਾਂ ਜੀ, ਪਹਿਲਾਂ ਸੇਲ ਵੀ ਕਰੇ।
ਮਤਲਬ ਸੋਚਿਆ ਕਿਵੇਂ ਵੀ ਇਹ ਚੀਜ਼ ਮਾਡਲ ਬਣਾਉਣਾ?
ਮੈਨੂੰ ਬਚਪਨ ਤੋਂ ਹੀ ਵੀ ਸਮਾਜ ਵਿੱਚ ਚੀਜ਼ਾਂ ਕੋਈ ਵੀ ਬਣਾਉਣ ਦੀ ਮਤਲਬ ਹੈਗਾ।
ਅੱਛਾ, ਸ਼ੌਂਕ ਸੀਗਾ
ਹਾਂ, ਮੇਰੇ ਕੋਲ ਗੁਣ ਹੀ ਇਦਾਂ ਦਾ ਜੀ, ਮੈਂ ਛੋਟੀ ਕੋਈ ਵੀ ਚੀਜ਼ ਦੇਖ ਲਾਂ, ਉਹ ਬਣਾ ਦੇਣੀ ਹੈ ਜੀ।
ਉਹ ਬਣਾ ਦੇਣੀ ਆ। ਇਹ ਪੀਟਰ ਇੰਜਨ ਤੁਸੀਂ ਦੇਖ ਕੇ ਤੇ ਬਣਾਤਾ?
ਹਾਂ ਜੀ, ਬਣਾ
ਇਹ ਜਮਾ ਇਹ ਤਾਂ ਚੱਲਦਾ, ਦੇਖੋ ਦੋਸਤੋ, ਪੁਲੀਆਂ ਵੀ ਲੱਗੀਆਂ, ਇਹ ਪਟਾ ਲੱਗਿਆ, ਇੱਧਰ ਫਿਰ ਮੋਟਰ ਲੱਗੀ, ਪੱਖਾ ਲੱਗਿਆ। ਇਹ ਪਾਣੀ ਵੀ ਚੱਲਦਾ?
ਹਾਂ, ਪਾਣੀ ਵੀ ਕੱਢਦਾ ਜੀ, ਹਾਂ ਜੀ।
ਪਾਣੀ ਵੀ ਕੱਢਦਾ।
ਹਾਂ, ਹਾਂ, ਪਾਣੀ ਵੀ ਕੱਢਦਾ ਜੀ।
ਠੀਕ ਆ, ਤੇ ਇਹਦੇ 'ਚ ਤੁਸੀਂ ਫਿੱਟ ਕੀ ਕਰਿਆ?
ਇਹ ਥੱਲੇ ਮੋਟਰ ਲਾਈ ਹੋਈ ਹੈ ਜੀ।
ਮੋਟਰ ਲਾਈ, ਲਾਈਟ ਤੇ ਚੱਲਦਾ ਇਹ।
ਹਾਂ, ਮੋਟਰ ਲਾਈਟ ਤੇ ਚੱਲਦਾ ਜੀ, ਲਾਈਟ ਤੇ।
ਕਮਾਲ ਦੀ ਚੀਜ਼ ਆ ਇਹ। ਇੱਥੇ ਫਿੱਟ ਕਰਿਆ, ਫਿਰ ਕਿੰਨਾ ਕੁ ਟਾਈਮ 'ਚ ਬਣਾਤਾ ਸੀ ਜੀ ਇਹ?
ਇਹ ਤਾਂ ਹੌਲੀ ਹੌਲੀ ਟਾਈਮ ਲੱਗਦਾ ਜੀ, ਜਦੋਂ ਵਿਹਲੇ ਟਾਈਮ ਹੁੰਦਾ ਉਦੋਂ ਬਣਾ ਲਈਦਾ ਜੀ।
ਮਤਲਬ ਆਈਡੀਆ ਮਹੀਨੇ 'ਚ ਬਣਾਤਾ ਉਹ, 20 ਦਿਨਾਂ 'ਚ?
ਹਾਂ, ਹਾਂ।
ਆਹ ਲੱਗਿਆ ਕੀ ਇੱਥੇ? ਇੱਕ ਮਿੰਟ, ਆਹ ਲੋਹੇ ਦਾ ਸਾਰਾ?
ਹਾਂ, ਸਾਰਾ ਲੋਹੇ ਦਾ ਹੀ ਹੈ ਜੀ।
ਇੱਧਰ ਆਹ ਫਿਲਟਰ ਵੀ ਲੱਗਿਆ, ਦੇਖੋ।
ਸਾਰਾ ਕੁਛ।
ਇੱਧਰ ਫਿਲਟਰ ਲੱਗਿਆ, ਆਹ ਇਹਦੀਆਂ ਪਾਈਪਾਂ ਪੂਪਾਂ ਬਣਾਈਆਂ ਹੈਗੀਆਂ, ਆਹ ਸਲੈਂਸਰ ਆ ਜੀ, ਇੱਧਰ ਨੂੰ ਘੁਮਾ ਦਿਓ। ਹਾਂ, ਦੇਖੋ, ਆਹ ਦੇਖੋ, ਆਹ ਦੋ ਪੁਲੀਆਂ ਜਿਵੇਂ ਆਪਣੇ ਇੰਜਨ ਦੀਆਂ ਹੁੰਦੀਆਂ, ਸੇਮ ਉਹੀ ਪੁਲੀਆਂ ਇਹ ਚੱਲਦੀਆਂ।
ਹਾਂ ਜੀ।
ਠੀਕ ਆ, ਠੀਕ ਆ, ਠੀਕ ਆ। ਸਾਰਾ ਕੁਛ ਇਹ ਲੋਹੇ ਦਾ ਸਾਰਾ? ਹਾਂ, ਇਹ ਕੋਈ ਰਬੜ ਨਹੀਂ, ਪਲਾਸਟਿਕ ਨਹੀਂ ਲੱਗੀ?
ਸਾਰਾ ਲੋਹੇ ਦਾ ਹੀ ਹੈ।
ਠੀਕ ਆ। ਆਹ ਫਿਰ ਇਹਦੀ ਪਟਾ ਪਾਇਆ, ਇਹਨੂੰ ਪੁਲੀ ਲਾਈ ਹੈਗੀ ਆ। ਹਾਂ। ਪੁਲੀ ਤੋਂ ਨਾਲ ਪਟਾ ਪਾਇਆ, ਇੱਧਰ ਫਿਰ ਪਟਾ ਪਾਇਆ।
ਹਾਂ।
ਤੁਸੀਂ
ਇਹ ਪੁਰਾਣੇ ਜ਼ਮਾਨੇ 'ਚ ਪਹਿਲਾਂ ਪੱਖੇ ਇਦਾਂ ਦੇ ਕੰਮ ਕਰਦੇ ਹੁੰਦੇ ਸੀ ਜੀ, ਉਹ ਚੀਜ਼ ਬਣਾਈ ਹੈ ਜੀ, ਮਤਲਬ।
ਇਹ ਬਾਈ ਪੁਰਾਣੇ ਨਹੀਂ, ਹੁਣ ਵੀ ਚੱਲਦੇ ਆ। ਇਹ ਫਿਰੋਜ਼ਪੁਰ ਵਾਲੀ ਸਾਈਡ
ਉਧਰ ਚੱਲਦੇ ਆ ਜੀ, ਆਪਣੇ ਸਾਡੇ ਇੱਥੇ ਚੱਲਦੇ, ਸਾਡੇ ਇੱਥੇ
ਆਪਣੇ ਨਹੀਂ ਚੱਲਦੇ ਨਾ, ਆਪਣਾ ਪਾਣੀ ਡੂੰਘਾ ਹੋ ਗਿਆ ਹਨਾ। ਉਧਰ ਚੱਲਦੇ ਆ।
ਹਾਂ ਜੀ, ਆਪਣੇ
ਉਧਰ ਚੱਲਦੇ ਆ ਜੇ ਵੀ।
ਹੁਣ ਆਪਣੇ ਤਾਂ ਮੱਛੀ ਮੋਟਰਾਂ ਚੱਲਦੀਆਂ, ਇਹ ਚੀਜ਼ ਪਹਿਲਾਂ।
ਇਹ ਇੰਜਨ ਕਿਹੜਾ ਜੀ?
ਇਹਨੂੰ ਮਾਸਟਰ ਇੰਜਨ ਕਹਿੰਦੇ ਜੀ।
ਮਾਸਟਰ?
ਹਾਂ, 10 ਦਾ ਮਾਸਟਰ ਇੰਜਨ ਕਹਿੰਦੇ ਜੀ।
10 ਦਾ ਇੰਜਨ ਠੀਕ ਆ, ਠੀਕ ਆ।
ਆ। ਹਾਂ, 10 ਦਾ ਮਾਸਟਰ ਇੰਜਨ।
ਇਹ ਮਾਡਲ ਵੀ ਆ, ਮੇਰੇ ਹਿਸਾਬ ਕਿੰਨੇ ਫੁੱਟ ਹੋਊਗਾ ਜੀ? ਇੱਕ ਗਿੱਠ ਹੀ ਆ।
ਹਾਂ ਜੀ, ਇਹ ਹਾਂ ਜੀ, 8 ਕੁ ਇੰਚੀ ਹੈ ਜੀ।
ਗਿੱਠ ਤੋਂ ਵੀ ਛੋਟਾ। 8 ਕੁ ਇੰਚੀ। ਇਹਦਾ ਵੇਟ ਕਿੰਨਾ ਕੁ ਹੋਊ?
ਨਹੀਂ, ਵੇਟ ਤਾਂ ਥੋੜਾ ਹੀ ਹੈ ਜੀ ਇਹਦਾ।
ਥੋੜਾ ਹੀ ਹੈ ਵੇਟ?
ਹਾਂ, ਵੇਟ ਥੋੜਾ ਹੀ ਹੈ।
ਠੀਕ ਆ। ਇਹ ਬਾਈ ਤਿਆਰ ਕਰਦੇ ਇੰਜਨ। ਪਹਿਲਾਂ ਇਹਨਾਂ ਨੇ, ਤੁਸੀਂ ਬਾਹਰ ਵੀ ਕਿਸੇ ਨੂੰ ਭੇਜਿਆ?
ਹਾਂ ਜੀ, ਕੈਨੇਡਾ ਵੀ ਭੇਜਿਆ ਦੋ ਪੀਸ।
ਅੱਛਾ। ਹਾਂ ਜੀ, ਇਹ ਮਤਲਬ ਫਿਰ ਤੁਹਾਨੂੰ ਆਰਡਰ ਆਇਆ ਹੋਊਗਾ?
ਫੇਸਬੁੱਕ ਤੇ ਜੋ ਦੇਖ ਲੈਂਦੇ ਜੀ, ਜਦੋਂ ਕੋਈ ਕਿਸੇ ਨੇ ਦੇਖਿਆ, ਉਹ ਫਿਰ ਆਰਡਰ ਕਰ ਦਿੰਦੇ ਆ, ਉਹ ਫਿਰ ਉਹਨੂੰ ਭੇਜ ਦਈ ਦਾ ਅਗਲੇ।
ਕਿਉਂ, ਇਹੋ ਜਿਹੀ ਚੀਜ਼ ਤਾਂ ਹੈ ਹੀ ਨਹੀਂ, ਹਨਾ, ਨਾ ਬਣਦੀ, ਨਾ ਕੋਈ ਬਣਾਉਂਦਾ ਟਾਈਮ ਕੱਢ ਕੇ।
ਨਹੀਂ ਜੀ, ਨਹੀਂ।
ਤੇ ਇਹ ਆਈਡੀਆ ਕਿੰਨੇ ਕੁ ਦਾ, ਮਾਡਲ ਕਿੰਨੇ ਕੁ ਦਾ ਜੇ ਤੁਸੀਂ ਵੇਚਦੇ ਹੋ?
ਇਹ ਇਦਾਂ ਜੀ, ਇਹ ਤਾਂ ਹੁਣ 5000 ਰੁਪਏ ਦਾ ਇਦਾਂ ਸਾਰਾ ਕੁਝ ਕਰਨਾ। ਜੇ ਕੱਲਾ ਲੈਣਾ ਇੰਜਣ, ਹਾਂ, ਕੱਲਾ ਬਿਨਾਂ ਮੋਟਰ ਤੋਂ 1000 ਰੁਪਏ ਦਾ ਦਿੱਤਾ ਸੀ ਪਹਿਲਾਂ।
ਮਤਲਬ ਐ ਮਾਡਲ ਹੀ
ਜੇ ਹੁਣ, ਹਾਂ, ਜੇ ਉਹਦੇ ਮੋਟਰ ਲਾ ਕੇ ਕੱਲਾ ਤਿਆਰ ਕਰਨਾ, ਫਿਰ 2000 ਰੁਪਏ ਦਾ। ਅੱਡੋ ਅੱਡੀ ਆ ਜੀ। ਜੇ ਸਾਰਾ ਤਿਆਰ ਕਰਨਾ, ਫਿਰ 5000 ਰੁਪਏ ਦਾ।
5000 ਦਾ।
ਹਾਂ ਜੀ, ਹਾਂ।
ਉਹ ਤੁਹਾਡੀ ਮਿਹਨਤ ਵੀ ਬਹੁਤ ਆ ਜੀ। ਕਿੰਨਾ ਸੋਹਣਾ ਮਾਡਲ ਇਹ। ਇਹ ਤਾਂ ਐਂ ਹੀ ਰੱਖਿਆ ਹੋਵੇ ਜੇ ਸ਼ੋਕੇਸ 'ਚ ਵੀ ਤੇ ਕਿੰਨਾ ਸੋਹਣਾ ਲੱਗਦਾ ਹਨਾ।
ਹਾਂ ਜੀ, ਹਾਂ ਜੀ।
ਤੇ ਆਹ ਨਾਲ ਪੂਰਾ ਪੰਪ ਵੀ ਬਣਿਆ ਤੇ ਆਹ ਪੂਰਾ ਟੇਬਲ ਵੀ।
ਹਾਂ ਜੀ।
ਇਹ 5000 ਦਾ।
ਹਾਂ ਜੀ, ਹਾਂ ਜੀ।
ਠੀਕ ਆ, ਠੀਕ ਆ। ਪਿੰਡ ਹੈ ਤੁਹਾਡਾ?
ਪਿੰਡ ਰੌਂਤਾ ਜੀ।
ਪਿੰਡ ਰੌਂਤਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ ਦੋਸਤੋ, ਕਿਸੇ ਨੇ ਇਹ ਮਾਡਲ ਖਰੀਦਣਾ ਹੋਵੇ, ਨਿਹਾਲ ਸਿੰਘ ਵਾਲਾ ਤਹਿਸੀਲ ਆ ਤੁਹਾਡੀ, ਹਨਾ?
ਨਿਹਾਲ ਸਿੰਘ ਵਾਲਾ। ਹਾਂ ਜੀ।
ਨਿਹਾਲ ਸਿੰਘ ਵਾਲੇ ਤੋਂ, ਬਾਘੇ ਵਾਲੇ ਤੋਂ, ਮੋਗੇ ਤੋਂ, ਬਰਨਾਲੇ ਤੋਂ, ਜਿੱਥੋਂ ਮਰਜ਼ੀ punjab 'ਚ ਤੁਸੀਂ ਆਰਡਰ ਦੇ ਸਕਦੇ ਹੋ, ਹਨਾ?
ਹਾਂ ਜੀ, ਹਾਂ ਜੀ।
ਠੀਕ ਆ, ਠੀਕ ਆ। ਇਹ ਚੀਜ਼ਾਂ ਵੀ ਕਮਾਲ ਦੀਆਂ, ਬਾਕੀ ਤੁਹਾਡਾ ਹੁਨਰ ਆ, ਹਨਾ?
ਹਾਂ ਜੀ, ਹਾਂ ਜੀ।
ਤੁਸੀਂ ਜਿਹੜਾ ਆਪਾਂ ਇੰਜਨ ਦੇਖ ਕੇ ਆਏ ਆ, ਉਹ ਆਹ ਇੰਜਨ ਆ। ਹਾਂ, ਇਹ ਇੰਜਨ ਆ ਜਿਹਦਾ ਮਾਡਲ ਬਣਾਇਆ, ਹਨਾ? ਠੀਕ ਆ।